18 ਸਤੰਬਰ ਨੂੰ ਇੱਕ ਇਨਫੋਰਮੇਸ਼ਨ ਥਾਣਾ ਸੀ ਡਿਵੀਜ਼ਨ ਚ ਰਿਸਿਵ ਹੋਈ ਸੀ ਜਿਸ ਦੇ ਵਿੱਚ ਮੋਤੀ अरोड़ा ਨੇ ਆ ਕੇ ਦੱਸਿਆ ਵੀ ਉਹਨਾਂ ਦੀ ਇੱਕ ਆਈ 10 ਕਾਰ ਹੈ ਜਿਹੜੀ ਉਹ ਇੱਥੇ ਸੀ ਡਿਵੀਜ਼ਨ ਤੋਂ ਥੋੜੀ ਜਿਹੀ ਦੂਰ ਇੰਨਾ ਰੌਵਲ ਇੱਕ ਦੁਕਾਨ ਦੇ ਉੱਤੇ ਲਗਾਈ ਜਦੋਂ ਲਗਾਈ ਤੇ ਪਿੱਛੋਂ ਦੋ ਨੌਜਵਾਨ ਆਏ ਤੇ ਦੋ ਨੌਜਵਾਨ ਇਹਨਾਂ ਨੂੰ ਵੈਪਨ ਦਿਖਾ ਕੇ ਜਿਹੜਾ ਉਹਨਾਂ ਦੀ ਕਾਰ ਜਿਹੜੀ ਸਨੇਚ ਕਰਕੇ ਲੈ ਗਏ ਜਿਸ ਤੇ ਤੁਰੰਤ ਕਾਰਵਾਈ ਕਰਕੇ ਜਿਹੜਾ ਮਕਦਮਾ ਰਜਿਸਟਰ ਕੀਤਾ ਗਿਆ ACP ਸਾਊਥ ਪ੍ਰਵੇਸ਼ ਚੋਪੜਾ ਜੀ ਤੇ SHO ਸੀ ਡਿਵੀਜ਼ਨ ਰਜਵੰਤ ਕੌਰ ਇਹਨਾਂ ਦੀਆਂ ਟੀਮਸ ਕਨਸਟੀਟਿਊਟ ਕੀਤੀਆਂ ਗਈਆਂ ਇਮੀਡੀਏਟਲੀ ਜਿਹੜੀਆਂ ਇਸ ਵਾਰਦਾਤ ਨੂੰ ਜਿਹੜਾ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਜਿਸ ਦੇ ਵਿੱਚ ਬਹੁਤ ਮੈਟੀਕੁਲਸਲੀ ਇਸ ਦੇ ਵਿੱਚ ਕੰਮ ਕਰਦੇ ਆ ਇਹਨਾਂ ਨੇ ਦੋ ਦੋਸ਼ੀ ਜਿਹੜੇ ਆ ਉਹ ਇਸ ਦੇ ਵਿੱਚ ਆਇਡੈਂਟੀਫਾਈ ਕੀਤੇ ਉਹਨਾਂ ਦੋਵਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇਸ ਦੇ ਵਿੱਚ ਅਰੈਸਟ ਕੀਤਾ ਗਿਆ ਜਿਹੜੇ ਅਰੈਸਟ ਕੀਤੇ ਨੇ ਉਹਨਾਂ ਦੇ ਵਿੱਚ ਰਸ਼ਪਾਲ ਸਿੰਘ ਉਰਫ 골ਦੀ ਪੁੱਤਰ ਪ੍ਰੀਤਮ ਸਿੰਘ ਜਿਹੜਾ ਸੌਰ ਸਿੰਘ ਦਾ ਰਹਿਣ ਵਾਲਾ ਆ ਤੇ ਵਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਜਿਹੜਾ ਨਸ਼ਾਰਾ ਪਨਵਾ ਦੇ ਲਾਗੇ ਜਿਹੜਾ ਟੋਟੀਆਂ ਪਿੰਡ ਪੈਂਦਾ ਉੱਥੋਂ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਖੋਈ ਹੋਈ ਕਾਰ i10 ਉਹ ਬਰਾਮਦ ਕੀਤੀ ਗਈ ਪਲੱਸ ਜਿਹੜਾ ਇੱਕ ਇਹਨਾਂ ਪਿਸਟਲ ਵਿਖਾਇਆ ਸੀਗਾ ਖਡਾਉਣਾ ਪਿਸਟਲ ਸੀਗਾ ਉਹ ਵੀ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਇਹਦੇ ਵਿੱਚ ਜਿਹੜੀ ਦੱਸਣਯੋਗ ਗੱਲ ਇਹ ਹੈ ਵੀ ਜਿਹੜਾ ਵਤਨਾਮ ਸਿੰਘ ਹੈ ਇਹ 2018 ਤੋਂ 2018 ਦੇ ਵਿੱਚ ਇਹ ਕੈਨੇਡਾ ਤੋਂ ਜਿਹੜਾ ਵਾਪਸ ਆਇਆ ਸੀਗਾ ਇਹ 2018 ਦੇ ਵਿੱਚ ਇਹ ਉੱਥੋਂ ਡਿਪੋਰਟ ਹੋ ਕੇ ਆਇਆ ਇਹ ਕਰੀਬ 15 ਤੋਂ ਲੈ 15-16 ਸਾਲ ਜਿਹੜਾ ਕੈਨੇਡਾ ਦੇ ਵਿੱਚ ਰਿਹਾ ਸੀਗਾ ਉਸ ਤੋਂ ਆ ਕੇ ਜਦੋਂ ਵਾਪਸ ਆਇਆ ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਇਹ ਸਵਾਰਦਾਤ ਨੂੰ ਅੰਜਾਮ ਦਿੱਤਾ ਜਿਹੜਾ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਕਰਦਿਆਂ ਜਿਹੜਾ ਇਹਨਾਂ ਨੂੰ 24 ਘੰਟਿਆਂ ਦੇ ਵਿੱਚ ਹੀ ਆਇਡੈਂਟੀਫਾਈ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਜਿਹੜੀ ਖੋਸ਼ ਉਦਾਕਾਰ ਆ ਜਿਹੜੀ ਇਹਨਾਂ ਕੋ ਬਰਾਮਦ ਕੀਤੀ ਗਈ